ਇਹ ਹਥਿਆਰ ਆ, ਹਥਿਆਰ ਦੇ ਵਿੱਚ ਰੈਗਮਾਰ ਪਾ ਕੇ ਬਹੁਤ ਸੋਹਣਾ ਵੱਜਦਾ ਮਿੱਤਰੋ। ਇਹ ਦਿਖਾਉਂਦੇ ਆ ਤੁਹਾਨੂੰ ਵੀ ਕਿਵੇਂ ਵੱਜਦਾ ਰੇਗਮਾਰ ਯਾਰ। ਇਹਦੇ ਕਰਕੇ ਇੱਥੇ ਪਸ਼ੂ ਹੁੰਦੇ ਨੇ ਨਾ, ਤਾਂ ਕਰਕੇ ਗੋਹਾ ਗੂਹੇ ਦੇ ਨਾਲ।
ਇਹ ਗੇਟ ਤੇ ਅਸੀਂ ਰੰਗ ਕਰ ਰਹੇ ਹਾਂ। ਕਿਤੇ ਵਿਹਲੇ ਟਾਈਮ ਇਹਦੀ ਹਿਸਟਰੀ ਵੀ ਦੱਸਾਂਗੇ ਅਸੀਂ, ਪਹਿਲਾਂ ਵੀ ਕੇਰਾਂ ਕਰਿਆ ਸੀ ਰੰਗ ਇਹ ਤੇ।
ਯਾਰ
ਸਾਰੀ ਉਮਰ ਬਰਨਾਲੇ ਹੀ ਰਿਹਾ ਨਾ।
ਸਾਵਧਾਨ ਹੌਲੀ ਚੱਲੋ। ਇਹ ਆ ਬਾਈ ਪਿੰਟੂ ਸਮੋਸਾ ਭੰਡਾਰ।
ਆਹ ਦੇਖੋ ਗੋਲੇ ਹੁਣ ਬਣਾਊਗਾ ਤਾਜ਼ੇ।
ਗੋਲੇ ਜਮਾ ਤਾਜੇ ਇਹੀ ਲੈ ਕੇ ਜਾਵਾਂ ਫਿਰ ਤਾਜੀ। ਜੇ ਕਿਤੇ ਮੇਰੇ ਵੀਰ ਨੇ ਕਰਾਉਣਾ ਹੋਵੇ ਰੰਗ ਤਾਂ ਇਹਨਾਂ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ। ਨੰਬਰ ਬੋਲ ਦਿਓ ਜੀ ਤੁਹਾਡਾ।
97 ਜੀ।
ਫਿਰ ਲੱਗ ਗਿਆ ਜੀ ਸਾਡਾ ਕੰਮ ਲਵੀ, ਬਸ ਆਹੀ ਰਹਿ ਗਿਆ।
Welcome to my vlog. ਤੁਹਾਡਾ ਸਵਾਗਤ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 338ਵਾਂ ਦਿਨ ਮਿੱਤਰੋ। ਅੱਜ ਕਰਦੇ ਆਪਾਂ ਨਿੱਕੇ ਮੋਟੇ ਜਿਹੇ ਕੰਮ। ਹੋਰ ਸੁਣਾਓ, ਕੀ ਹਾਲ ਚਾਲ ਨੇ? ਠੰਡ ਐਤਕੀ ਬੱਤੀ ਪੈ ਰਹੀ ਹੈ ਯਾਰ, ਜਿਹੜੇ ਹਿਸਾਬ ਤੇ ਦਸੰਬਰ ਵੀ ਚੱਲ ਪਿਆ। ਅੱਜ 4 ਦਸੰਬਰ ਹੈ ਤੇ ਇਸ ਵਾਰ ਐਤਕੀ ਨਹੀਂ ਇੰਨੀ ਠੰਡ ਨਹੀਂ ਹੈਗੀ। ਪਿਛਲੀ ਵਾਰੀ ਬਹੁਤ ਜ਼ਿਆਦਾ ਪੈਣ ਲੱਗ ਗਈ ਸੀ ਧੁੰਦ। ਪਿਛਲੀ ਵਾਰੀ ਅਸੀਂ ਕਣਕ ਦੀਆਂ ਵੱਟਾਂ ਖਿੱਚਦੇ ਸੀ ਤੇ ਆਪਾਂ ਵੱਟਾਂ ਸਿਰਾ ਨਹੀਂ ਸੀ ਨਾ ਵਾਹਣ ਦਾ, ਵੀ ਟੱਕ ਨਾਲ ਹੀ ਖਿੱਚੀਆਂ ਸੀ। ਉਹ ਹਿਸਾਬ ਤੇ ਇਸ ਵਾਰੀ ਜਿਵੇਂ ਕਹਿੰਦੇ ਤਾਂ ਹੈਗੇ ਨੇ ਵੀ ਠੰਡ ਬਹੁਤ ਪੈਣੀ ਆ, ਪਰ ਜਿਹੜੇ ਹਿਸਾਬ ਤੇ ਲੱਗਦਾ ਜਾਂ ਹਨਾ ਵੀ ਲੱਸਣ ਦੇਖੋ ਐ ਸੂਰਜ, ਉਹ ਹਿਸਾਬ ਤੇ ਐ ਨਹੀਂ ਲੱਗਦਾ ਹੈਗਾ ਵੀ ਐਤਕੀ ਜ਼ਿਆਦਾ ਪਊ। ਬਾਕੀ ਪਤਾ ਹੀ ਨਹੀਂ ਯਾਰ ਹਨਾ, ਕਹਿੰਦੇ ਤਾਂ ਹੈਗੇ ਨੇ ਵੀ ਵੱਧ ਪੈਣੀ ਆ, ਬਾਕੀ ਐ ਨਹੀਂ ਪਤਾ ਲੇਟ ਪਈ ਜਾਵੇ, ਕਿਉਂਕਿ ਕੁਦਰਤ ਦੇ ਰੰਗਾਂ ਦਾ ਬਈ ਕੋਈ ਪਤਾ ਨਹੀਂ ਹਨਾ। ਵੀ ਠੰਡ ਵੀ ਜਿਵੇਂ ਗਰਮੀ ਵੱਧ ਜਾਂਦੀ ਹੈ, ਠੰਡ ਪਤਾ ਨਹੀਂ, ਇਹਦਾ ਰੱਬ ਦੇ ਕੋਈ ਪਤਾ ਨਹੀਂ। ਇੱਕ ਕੁਦਰਤ ਹੀ ਹੈ ਜਿਹੜੀ ਆਜ਼ਾਦ ਆ, ਨਹੀਂ ਬਾਕੀ ਹਰੇਕ ਚੀਜ਼ ਤੇ ਤਾਂ ਬੰਦਾ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਬਾਕੀ ਕਣਕ ਕੁਣਕ ਆਪਣੀ ਓਕੇ ਰਿਪੋਰਟ ਆ। ਉਹ ਵੀ ਹੋ ਗਈ ਨਾ ਕਾਲੀ, ਦੇਖੋ ਜੀ ਚ ਵੱਧ ਲਾਲ ਜੀ ਸੀ ਜੀ ਚ ਕਹਿੰਦੇ ਸੀ ਰੇਹ ਡਿੱਗਣ ਵਾਲਾ, ਰੇਹ ਡਿੱਗਣ ਵਾਲਾ। ਬਾਕੀ ਹੋਰ ਸੁਣਾਓ ਯਾਰ, ਜਿਹੜੇ ਆਪਣੇ ਬਾਈ ਦਵਾਈ ਦਵੂਈ ਵਾਲੇ ਨੇ ਲਈ ਜਾਂਦੇ ਨੇ ਟਾਈਮ ਸਿਰ, ਹੈਂ ਕਿਵੇਂ ਆ? ਤੇਰਾ ਹੀ ਕਹਿਣਾ ਹੁੰਦਾ ਬਾਈ ਵੀ ਜਿਹੜੇ ਦਵਾਈ ਲਈ ਜਾਂਦੇ ਨੇ ਹਨਾ, ਉਹ ਤਾਂ ਆਪਦਾ ਗੌਰ ਨਾਲ ਲਈ ਜਾਓ, ਤੇ ਜਿਹੜੇ ਨਾਲੇ ਦਵਾਈ ਲਈ ਜਾਂਦੇ ਨੇ ਨਾਲੇ ਵਿੱਚ ਨਸ਼ਾ ਜਿਹਾ ਕਰ ਲੈਂਦੇ ਨੇ, ਉਹਨਾਂ ਨੂੰ ਵੀ ਇਹੀ ਕਹਿਣਾ ਵੀ ਮਿੱਤਰੋ ਨਸ਼ੇ ਨੁਸ਼ੇ ਛੱਡੋ। ਬਾਕੀ ਐਂ ਯਾਰ ਵੀ ਨਿਕਲਣਾ ਕੱਖ ਨਹੀਂ ਹਨਾ, ਪਛਤਾਵਾ ਹੀ ਹੁੰਦਾ ਯਾਰ ਜਿੰਨਾ ਚਿਰ ਨਸ਼ਾ ਕਰੋਗੇ ਯਾਰ। ਜਿਵੇਂ ਮੈਂ ਤਾਂ ਇੱਕ ਗੱਲ ਤੇ ਨਿਬੇੜਦਾ ਹੁੰਦਾ ਗੱਲ ਵੀ ਜਿੰਨਾ ਟਾਈਮ ਤੁਸੀਂ ਨਸ਼ਾ ਕਰੋਗੇ ਓਨਾ ਟਾਈਮ ਯਾਰ ਆਪਾਂ ਸਵਾਦ ਸਬੂਤ ਆ ਜਿਹੜੇ ਵਿੱਚ ਕਹਿ ਦਿੰਦੇ ਨੇ ਸਵਾਦ ਆ ਜਾਂਦਾ ਫਲਾਨਾ, ਨਸ਼ੇ ਨਾਲ ਸਵਾਦ ਆਉਂਦਾ, ਤਾਂ ਸਵਾਦ ਸਬੂਤ ਤਾਂ ਆਪਾਂ ਨੂੰ ਪਤਾ ਹੀ ਹੈ ਯਾਰ ਹਨਾ। ਮੈਂ ਆਪ ਇਹ ਚੀਜ਼ ਚੋਂ ਲੰਘਿਆ ਵੀ ਇਹ ਸਵਾਦ ਸਬੂਤ ਤਾਂ ਨਵੇਂ ਜਵਾਕਾਂ ਨੂੰ ਤਾਂ ਹੁੰਦਾ ਜਿਹੜੇ ਲੱਗਦੇ ਲੱਗਦੇ ਜੇ ਹੁੰਦੇ ਨੇ, ਉਹਦਾ ਕਹਿ ਦੇਣ ਵੀ ਸਵਾਦ। ਬਾਕੀ ਜਿਹੜਾ ਬੰਦਾ ਆਦੀ ਹੋ ਜਾਂਦਾ ਬਾਈ, ਉਹਨੂੰ ਪੁੱਛੋ ਵੀ ਸਵਾਦ ਆਉਂਦਾ ਕਿ ਨਹੀਂ ਆਉਂਦਾ ਹੈ। ਜਦੋਂ ਅਗਲੇ ਦੀ ਮਜਬੂਰੀ ਬਣ ਜਾਂਦੀ ਹੈ, ਜਦੋਂ ਅਗਲੇ ਨੂੰ ਪਤਾ ਵੀ ਭੈਣਾ ਜੇ ਨਾ ਖਾਧਾ ਕੁਛ ਨੀਂਦ ਹੀ ਨਹੀਂ ਆਉਣੀ, ਠੀਕ ਹੈ, ਵੀ ਲੱਤਾਂ ਟੁੱਟਣਗੀਆਂ, ਠੀਕ ਹੈ, ਉਹਨੂੰ ਪੁੱਛੋ ਵੀ ਸਵਾਦ ਆ ਕਿ ਕੀ ਹੈ। ਉਹਦਾ ਹੁਣ ਇੱਕ ਜਦੋਂ ਲੱਗ ਜਾਂਦਾ ਬੰਦੇ ਨੂੰ ਰੋਗ ਯਾਰ, ਫਿਰ ਕਹੀ ਜਾਂਦਾ ਵੀ ਕਾਲ ਇਹ ਐਂ ਕੀ ਹੁੰਦਾ ਜਾਂ ਫਲਾਨਾ ਕੁਛ ਕਰ ਲਈ, ਹਨਾ। ਸੋ ਮੇਰਾ ਤਾਂ ਇਹੀ ਕਹਿਣਾ ਬਾਈ, ਜਿਹੜੇ ਕਰਦੇ ਨੇ ਉਹ ਹਟੋ ਯਾਰ, ਨਿਕਲੋ ਇਹ ਚੋਂ। ਜਿਹੜੇ ਨਹੀਂ ਕਰਦੇ ਬਾਈ ਉਹ ਜਾਇਓ ਵੀ ਨਾ ਹੈ। ਬਾਕੀ ਯਾਰ ਬਹੁਤ ਵਧੀਆ ਰਿਸਪੌਂਸ ਮਿਲਦਾ ਤੁਹਾਡਾ ਵੀ, ਹਨਾ। ਬਾਕੀ ਯਾਰ ਜਿਵੇਂ ਆਪਾਂ ਕਹਿੰਦੇ ਹੁੰਦੇ ਆ, ਮੇਨ ਮਕਸਦ ਆਪਣਾ ਫੋਕਸ ਆਪਣਾ ਉਹ 'ਤੇ ਹੀ ਰਹਿਣਾ ਹੁੰਦਾ। ਜਿਵੇਂ ਅਰਜਨ ਨੂੰ ਮੱਸੀ ਦੀ ਅੱਖ ਨਹੀਂ ਦੀਂਹਦੀ ਹੁੰਦੀ ਸੀ, ਉਹੀ ਗੱਲ ਆਪਣਾ ਮੇਨ ਫੋਕਸ ਆਪਣਾ ਹੀ ਹੁੰਦਾ ਯਾਰ ਵੀ ਜੇ ਕਿਸੇ ਦੀ ਜ਼ਿੰਦਗੀ ਬਦਲੇ ਆਪਣੇ ਕਰਕੇ, ਹਨਾ, ਵੀ ਉਹਦੇ ਲਈ ਆਪਾਂ 24 ਘੰਟੇ ਹਾਜ਼ਰ ਹਾਂ। ਪਰ ਬੰਦੇ ਦੀ ਚਾਹ ਹੋਣੀ ਚਾਹੀਦੀ ਯਾਰ, ਬੰਦਾ ਕੱਲ੍ਹ ਨੂੰ ਐਂ ਨਾ ਕਹੇ ਵੀ ਮੇਰਾ ਕਿਸੇ ਨੇ ਸਾਥ ਨਹੀਂ ਸੀ ਦਿੱਤਾ, ਮੇਰਾ ਘਰ ਦੇ ਨਹੀਂ ਸਾਥ ਦਿੰਦੇ ਸੀ। ਮੇਰਾ ਜਿਹੜਾ ਤਾਂ ਘਰ ਦੇ ਨਹੀਂ ਸਾਥ ਦਿੰਦੇ, ਉਹਨਾਂ ਦਾ ਸਾਥ ਵੀ ਦੇਵਾਂਗੇ ਯਾਰ, ਪਰ ਐਂ ਵੀ ਨਿਕਲੋ ਯਾਰ, ਠੀਕ ਆ। ਬਾਕੀ ਸੋ ਹੋਰ ਤੁਹਾਨੂੰ ਦੱਸਦੇ, ਆਪਣੇ ਧਨੌਲੇ ਦਾ ਮੇਲਾ ਆ ਗਿਆ, ਕੱਲ੍ਹ ਪਾਇਆ ਸੀ ਬਲੌਗ ਵੀ, ਪਸ਼ੂ ਮੇਲਾ, ਉਹ ਤੇ ਵੀ ਦਿਖਾਵਾਂਗੇ ਤੁਹਾਨੂੰ 3 ਦਿਨ ਹੁਣ ਰੌਣਕਾਂ। ਬਾਕੀ ਜਿਹੜੇ ਵੀਰਾਂ ਕੋਲੇ ਵਧੀਆ ਪਸ਼ੂ ਨੇ ਹਨਾ, ਉਹ ਲਿਆ ਸਕਦੇ ਨੇ ਯਾਰ ਆਪਦਾ, ਉਹਦੀ ਵੀ ਦੇਵਾਂਗੇ ਪ੍ਰੋਪਰ ਜਾਣਕਾਰੀ। ਆਈ ਆ ਵੀ ਹੁਣ ਯਾਰ ਬਣੇ ਰਹੋ ਸਾਡੇ ਨਾਲ, ਦਿਖਾਵਾਂਗੇ ਤੁਹਾਨੂੰ BFA ਪਸ਼ੂ ਮੇਲਾ, ਠੀਕ ਹੈ। ਬਸ ਇਹੀ ਆ ਬਾਈ, ਫਿਰ ਬਾਹਲਾ ਵੱਡਾ ਹੋ ਜਾਣਾ ਬਲੌਗ, ਤਾਂ ਕਰਕੇ ਆਪਾਂ ਬਣੇ ਰਹੋ ਸਾਡੇ ਨਾਲ। ਹੋਰ ਦੇਖੋ ਵੀ ਕਿਵੇਂ ਕਣਕ ਦਾ ਦੇਖ ਲਓ, ਕਣਕ 'ਚ ਗੇੜਾ ਮਾਰਨ ਆਏ ਸੀ, ਤੁਹਾਨੂੰ ਵੀ ਦਿਖਾ ਚੱਲੀ। ਹਾਂ ਵੀ ਮਿੱਤਰੋ, ਅੱਜ ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਅੱਜ ਕਰਨੀ ਆ ਗੇਟਾਂ ਦੀ ਸਫਾਈ, ਤਾਂ ਕਰਕੇ ਹਥਿਆਰ ਚੱਕ ਲਏ ਨੇ। ਇਹ ਹਥਿਆਰ, ਆਹ ਹਥਿਆਰ ਦੇ ਵਿੱਚ ਰੈਗ ਮਾਰ ਪਾ ਕੇ ਬਹੁਤ ਸੋਹਣਾ ਵੱਜਦਾ ਮਿੱਤਰੋ, ਇਹ ਦਿਖਾਉਂਦੇ ਆ ਤੁਹਾਨੂੰ ਵੀ ਕਿਵੇਂ ਵੱਜਦਾ ਰੇਗ ਮਾਰ। ਅੱਜ ਆਪਾਂ ਉਹ ਗੇਟਾਂ ਤੇ ਕਰਨਾ, ਰੰਗ ਸੋਹਣੇ ਲੱਗਣਗੇ, ਤਾਂ ਕਰਕੇ ਤੇ ਆਪਾਂ ਆਪ ਹੀ ਕਰਾਂਗੇ, ਕਿਉਂਕਿ ਠੇਕੇਦਾਰ ਨੇ ਪੈਸੇ ਬਹੁਤ ਜ਼ਿਆਦਾ ਮੰਗ ਲਏ ਸੀ, ਇੰਨੇ ਪੈਸੇ ਨਹੀਂ ਅਸੀਂ ਆਖਿਆ ਵੀ ਦਿੰਦੇ। ਉਹਦਾ ਕਹਿੰਦਾ 2000 ਲੱਗੂਗਾ ਯਾਰ ਮਾਨਸੇ। ਫਿਰ ਮੈਂ ਕਿਹਾ ਯਾਰ ਅਸੀਂ ਆਪ ਹੀ ਨਹੀਂ ਮਾਰ ਲਾਂਗੇ।
ਹਾਂ, ਅਸੀਂ
ਕਿਉਂ ਵੀ ਵੀਰੇ ਆਏ ਆ ਵੀ ਅਸੀਂ ਮਿਹਨਤੀ ਆ ਯਾਰ, ਮਿਹਨਤ ਮੈਂ ਉਹੀ ਕਹਿਣਾ ਹੁੰਦਾ ਵੀ ਮਿਹਨਤ ਕਰੋ ਯਾਰ, ਆਪਣੇ ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ।
ਦੋ ਬੁੜੀਆਂ।
ਆਹ ਨਹੀਂ ਕਰਦਾ ਯਾਰ, ਇੱਕ ਤਾਂ ਮਿਹਨਤ ਸਾਡਾ ਬੰਦਾ।
ਬਣਸਾ ਬਣਸੇ ਦੀ ਮਿਹਨਤ ਤਾਂ ਦਰਸ਼ਕਾਂ ਨੂੰ ਪਤਾ ਹੀ ਹੈ, ਜਿੰਨੀ ਬਣਸੇ ਨੇ ਮਿਹਨਤ ਕਰੀ ਆ।
ਇਹ ਐਂ ਲੱਗੂ ਬਣਸੇ, ਕਿਵੇਂ ਲੱਗੂ ਯਾਰ?
ਯਾਰ ਮੈਨੂੰ ਐ ਪਤਾ ਸੀ।
ਸਾਡਾ ਮੈਂ ਦੱਸਦਾ ਯਾਰ।
ਉਹਨੂੰ।
ਆ ਦੇਖੋ ਮਿੱਤਰੋ, ਫਿਰ ਚੱਕ ਲਿਆ ਸੀ ਆਪਦੇ ਹਥਿਆਰਾਂ ਤੇ ਆਪ ਜਾ ਮਾਰਤਾ ਐਂ ਬੁਰਸ਼ ਨਾਲ,
ਇਹਦਾ ਯਾਰ ਇਹੀ ਕਰੂਗਾ।
ਠੀਕ ਹੈ। ਰੰਗ ਲਾਉਣ ਨੂੰ। ਆ ਰੋਟਾ ਦੇਖੋ ਕਿਵੇਂ ਮੱਚਦਾ, ਰੋਟਾ ਕਦੇ ਡੱਕਾ ਨਹੀਂ ਉਹਦੇ ਰੇ ਨਹੀਂ ਸਟਿਆ ਇਹਨੇ ਪਾਪੜੋ ਦੇ ਸਟਿਆ ਆਪਣੇ ਨਾਲ।
ਮੱਚਦਾ ਨਹੀਂ ਜੀ, ਇਹ ਕਰਦਾ ਨਹੀਂ। ਕਰਦਾ ਯਾਰ ਇਹ।
ਤੇਰੇ ਨਾਲ ਕੋਈ ਨਹੀਂ।
ਆ ਲੈ ਹੁਣ ਰੇਗ ਮਾਰਾ ਉਹ ਲੈ ਗਿਆ ਚੱਕ ਕੇ।
ਚੱਲ ਹੁਣ ਤਾਂ ਨਹੀਂ ਨਾਤਾ।
ਹਾਂ।
ਇਹਨੇ ਕੰਮ ਹੀ ਨਹੀਂ ਕਰਨਾ ਜੀ ਕੋਈ, ਇਹ ਆ ਫੋਨ ਦੇ ਖੋਲ ਕੇ ਖੜ ਜੂ ਇਹ।
ਐ ਜੀ ਕਿਉਂ ਨਹੀਂ ਕਰਨਾ ਯਾਰ, ਕਰਾ ਤੂੰ ਕਰੀ ਤਾਂ ਗੱਲ।
ਕਰ ਆਹ ਤੇ ਪਤਾ ਹੀ ਆ ਦਰਸ਼ਕਾਂ ਨੂੰ, ਆਹ ਤੇ ਮੇਰੇ ਹੱਥ ਚ ਹੈਗਾ ਅੱਡਾ।
ਪਹਿਲਾਂ ਤੇਰਾ ਇੱਕ ਗੇਟ ਅਸੀਂ ਕਰਾ ਕੇ ਆਵਾਂਗੇ ਰੰਗ, ਇੱਕ ਤਾਂ ਐ ਹੁੰਦੀ ਆ ਦੋਨੇ ਜਾਵਾਂਗੇ।
ਤੇਰਾ ਵੀ ਕਰਾ ਕੇ ਆਵਾਂਗੇ ਜੀ, ਲੰਡੂ ਵਾਲੇ ਨੇ।
ਆਪ ਤਿੰਨ ਬੰਦੇ ਆਪਾਂ, ਆਪਣੇ ਕੋਲੇ ਤਿੰਨ ਗੇਟ ਨੇ, ਇੱਕ ਤੇਰਾ, ਇੱਕ ਮੇਰਾ, ਇੱਕ ਇਹਦਾ।
ਸਾਰਿਆਂ ਦਾ ਐ ਮਿਲ ਕੇ ਕੰਮ ਕਰਿਆ ਕਰੋ ਬਈ ਤੁਸੀਂ ਵੀ, ਸਾਰੇ ਜਾਣਿਆਂ ਨੂੰ ਬੇਨਤੀ ਆ, ਅਸੀਂ ਵੀ ਮਿਲ ਕੇ ਕਰ।
ਜਿਹਾ ਜਿਹੜਾ ਵੱਧ ਕੰਮ ਆ, ਉਹ ਨਹੀਂ, ਉਹ ਗੇਟ ਜਿਹਾ ਜਿਹਾ ਵੱਧ ਆ, ਉਹ ਜਿਹਾ ਤੂੰ ਮੈਂ ਖਾਣ ਪੀਣ ਨੂੰ ਮੰਗਾ ਦੂੰ ਜਿਹੜਾ ਕਹੇਗਾ ਨਾਲ ਤਾਂ ਲੱਗ।
ਹਾਂ, ਆਹ ਗੇਟ ਜਿਹਨੂੰ ਬਾਲੀ ਸੀ ਮਿੱਤਰੋ ਯਾਰ, ਇਹਦੇ ਕਰਕੇ ਇੱਥੇ ਪਸ਼ੂ ਹੁੰਦੇ ਨੇ ਨਾ, ਤਾਂ ਕਰਕੇ ਗੋਹਾ ਗੂਹੇ ਦੇ ਨਾਲ ਇਹਦੇ ਪਹਿਲਾਂ ਪੱਤੀ ਮਾਰ ਕੇ ਇਹਨੇ ਛੋੜ ਦੀ। ਆ ਜਰਿਆ ਪਿਆ ਗੇਟ ਪੱਤੀ ਨਾਲ, ਗੋਹਾ ਗੋਹਾ ਲੱਗ ਕੇ ਉੱਤੇ ਤਾਈਓ ਜਰਿਆ ਪਿਆ।
ਉਹ ਤੋਂ ਸਾਫ਼ ਨਹੀਂ ਮਾਰੀ ਜਾਏਂਗੇ ਜਦੋਂ ਰੰਗ ਕਰਾਂਗੇ ਯਾਰ।
ਹਲਕਾ ਹਲਕਾ ਪਾਣੀ ਮਾਰ ਕੇ ਹੁਣ ਹਲਕਾ ਹਲਕਾ ਰੇਗ ਮਾਰ ਮਾਰੇ,
ਫਿਰ ਸਾਫ਼ ਹੋ ਜਾਊਗਾ।
ਬਸ ਠੀਕ ਹੈ।
ਸਾਫ਼ ਨਹੀਂ ਸਮਝਿਆ ਨਹੀਂ ਤੂੰ, ਇਹ ਤੇ ਜਰ ਘੱਟ ਆ, ਜਦੋਂ ਰੰਗ ਕਰਾਂਗੇ ਹਨਾ, ਨਾਲ ਹੀ ਉਹਨੇ ਟੋਟੇ ਤੇ ਰੇਗਮਾਲ ਮਾਰਿਆ, ਨਾਲੇ ਰੰਗ ਮਾਰੂ, ਐਂ ਕੰਮ ਚੱਲੂ।
ਬਾਏ ਕਰ।
ਇਹ ਗੇਟ ਤੇ ਅਸੀਂ ਰੰਗ ਕਰ ਰਹੇ ਹਾਂ, ਕਿਤੇ ਵਿਹਲੇ ਟਾਈਮ ਇਹਦੀ ਹਿਸਟਰੀ ਵੀ ਦੱਸਾਂਗੇ ਅਸੀਂ, ਪਹਿਲਾਂ ਵੀ ਕੇਰਾਂ ਕਰਿਆ ਸੀ ਰੰਗ ਇਹ ਤੇ।
ਹਾਂ, ਸਾਰੀਆਂ ਹਿਸਟਰੀਆਂ ਸਾਡੀਆਂ।
ਕੋਈ ਵੀ ਕਿਉਂ ਕੰਮ ਕਰਦੇ ਦੀ ਉਹ ਹੋ ਜਾਂਦਾ ਸੀ ਯਾਰ, ਇਦੂ ਵਧੀਆ ਪਾਣੀ ਕੀ ਮਾਰੂ, ਚਮਕੀ ਦਾ ਜਾਂਦਾ ਬਸ ਓਏ।
ਫਿਰ ਮਿੱਤਰੋ ਮੈਂ ਤੇ ਪਾਪੜ ਚੱਲ ਗਏ, ਚੱਲ ਪਏ ਰੰਗ ਲੈਣ। ਫਿਰ ਬਰਨਾਲੇ ਵੀ ਲੈ ਕੇ ਆਉਣੇ ਆ ਗੱਗੂ ਵਰਗੇ, ਜਿਹੜੀ ਦੁਕਾਨ ਤੋਂ ਉਹ ਲਿਆਉਂਦੇ ਸੀ, ਨਾਲੇ ਉਹਨਾਂ ਦੀਆਂ ਨੇ ਦੋ ਬਾਲਟੀਆਂ ਜਿਹੀਆਂ, ਨਾਲੇ ਆਪਣਾ ਗੇਟਾਂ ਵਾਲਾ, ਨਾਲੇ ਦੂਜਾ ਤਖਤਿਆਂ ਵਾਲਾ। ਬਸ ਇਹੋ ਜਿਹੇ ਕੰਮ। ਓਕੇ ਰਿਪੋਰਟ ਖਿੱਚ ਦੀ ਤਿਆਰੀ। ਇੱਥੋਂ ਦਾ ਫਿਰ ਅਸੀਂ ਬਣਾਉਣਾ ਹੀ ਹੁੰਦਾ ਨਾ ਬਲੌਗ। ਜਦੋਂ ਅਸੀਂ ਬਰਨਾਲੇ ਆਈਏ ਤੇ ਆਹ ਪੁਲ ਦੇ ਉੱਤੇ ਲਿਖਿਆ ਹੋਵੇ ਵੀ ਤੁਹਾਡਾ ਸਵਾਗਤ ਕਰਦਾ ਹੈ ਬਰਨਾਲਾ, ਇਹ ਤਾਂ ਫਿਰ ਗੱਲ ਨਹੀਂ ਨਾ ਬਣਦੀ ਮਿੱਤਰੋ, ਇਹਦਾ ਪਾਉਣਾ ਹੀ ਪੈਂਦਾ ਯਾਰ।
ਪਹਿਲਾਂ ਸਾਰੀ ਉਮਰ ਬਰਨਾਲੇ ਰਿਹਾ ਨਾ।
ਸਾਵਧਾਨ ਹੌਲੀ ਚੱਲੋ, ਹੌਲੀ ਤਾਂ ਅਸੀਂ ਉਹੀ ਸਬਰ ਤੋਂ ਦੋ ਜਾਣ, ਤੇਜ਼ੀ ਦਾ ਅਸੀਂ ਉਹੀ ਨਹੀਂ ਕਰਦੇ।
ਹਾਂ,
ਲੈ ਆਏ ਸੀ ਫਿਰ ਮਿੱਤਰੋ ਰੰਗ, ਇੱਥੇ ਪਿੰਟੂ ਦੇ ਲੈ ਕੇ ਚੱਲਾਂਗੇ ਓਏ, ਉਹਨਾਂ ਨੂੰ ਲੈ ਜਾਂਗੇ, ਰੋਟੇ ਵਰਗਾ ਰੰਗ ਕਰਾਊਗਾ ਨਾਲ। ਸਮੋਸੇ ਲੈ ਚੱਲਦੇ ਆਂ, ਇਹ ਗੋਲੇ ਜਿਹੇ ਲੈ ਚੱਲਾਂਗੇ।
ਸਮੋਸੇ ਯਾਰ ਹਜੇ ਖਾਣ ਦਾ ਵੇਲਾ ਹੋਇਆ, ਬੀਕਾਨੇਰੋਂ ਲਿਆਵਾਂਗੇ ਤਾਜ਼ੇ, ਇਹਦਾ ਭਾਵੇਂ ਨਿਵਦੀ ਪਾਣੀ ਵਰਗੇ ਠੰਡੇ ਦਿੰਦਾ।
ਨਾ ਨਾ ਬੜੇ ਵਧੀਆ। ਆ ਜਾ। ਕਿਵੇਂ ਆ ਵਾਪੜਾ ਬ੍ਰੈਡ? ਓਕੇ ਰਿਪੋਰਟ ਹੈ।
ਸਮੋਸੇ ਗਰਮ
ਇਹ ਆ ਬਾਈ ਪਿੰਟੂ ਸਮੋਸਾ ਭੰਡਾਰ,
ਆਹ ਦੇਖੋ ਗੋਲੇ ਹੁਣ ਬਣਾਊਗਾ ਤਾਜ਼ੇ।
ਗੋਲੇ ਜਮਾ ਤਾਜੇ ਇਹੀ ਲੈ ਕੇ ਜਾਵਾਂ ਫਿਰ ਤਾਜੀ। ਉਧਰ ਬਣ ਰਹੇ ਨੇ ਸਮੋਸੇ ਵੀ ਮਿੱਤਰੋ ਤਾਜੇ ਤਾਜੇ ਬਣਾਉਂਦਾ ਜਮਾ, ਇਹ ਪੂਰਾ ਮਸ਼ਹੂਰ ਆ ਬਰਨਾਲੇ ਦਾ।
ਬ੍ਰੈਡ ਖਾ ਕੇ ਜਾਵਾਂਗੇ। ਫਿਰ ਗੋਲੇ ਮਿੱਤਰੋ ਬਣਾਈ ਜਾਂਦਾ ਸੀ ਬਾਈ ਗਰਮ ਗਰਮ, ਫਿਰ ਅਸੀਂ ਆਖਿਆ ਗੋਲੇ ਵੀ ਕਰਾ ਲਈਏ ਪੈਕ।
ਗੋਲਾ।
ਅੱਠ ਗੋਲੇ ਕਰਾ ਦੇ। ਕਿਵੇਂ ਆ ਪਾਪੜਾ ਗਰਮ ਗਰਮ?
ਬਹੁਤ ਵਧੀਆ।
ਓਕੇ ਰਿਪੋਰਟ ਖਾਣ ਚ। ਆ ਗਏ ਮਿੱਤਰੋ, ਫਿਰ ਲਿਆਏ ਸੀ ਰੰਗ ਰੁੰਗ।
ਬਾਲਟੀ ਲਾ ਦੇ ਉਹਨਾਂ ਮੇਰੀ।
ਆਈ 2:15। ਉਧਰ ਕਰਮਨ ਨੂੰ ਵੀ ਲੈ ਕੇ ਆਉਣਾ ਘੰਟੇ ਨੂੰ, ਸੰਨੀਆਂ ਦਾ ਵੀ ਟਾਈਮ ਹੋ ਗਿਆ ਸੀ। ਤੇ ਇੱਧਰ ਵੀ ਫਿਰ ਚੱਲ ਰਿਹਾ ਉਦੋਂ ਦਾ ਕੰਮ ਮਾਰੋ ਮਾਰ।
ਮੜਾ ਤਾਂ ਟਕਾ ਉੱਚਾ ਕਿਉਂ ਨਹੀਂ ਹੁੰਦਾ।
ਉਧਰ ਸਾਡੇ ਪੇਂਟਰ ਸਾਹਿਬ ਆ ਗਏ ਨੇ, ਉਹ ਆਪਣਾ ਘੋਲਣਗੇ ਰੰਗ ਫਿਰ ਬਿਉਂਤ ਨਾਲ।
ਉਰੇ ਲਿਆ ਗੇਟ।
ਕਾਲਾ ਘੋਲ ਲਾ ਪਹਿਲਾਂ ਪੱਤੀਆਂ ਤੇ ਮਾਰ ਨੂੰ। ਆਹ ਸਾਫ਼ ਕਰਤਾ ਸੀ, ਕਰੀ ਜਾਂਦੇ ਆ। ਸਾਡੇ ਕੋਲੇ ਹਥਿਆਰ ਬਹੁਤ ਭੈੜੇ ਨੇ, ਰੇਗ ਮਾਰ ਵੀ ਮਾਰ ਦੇਣਾ। ਪਾਪੜ ਕੋਲੇ ਵੀ ਹਥਿਆਰ ਦਿਖਾਈ, ਤੇਰੇ ਇੱਕ ਹੱਥ 'ਚ ਕੀ ਹੈ?
ਇੱਥੇ ਉੱਚਾ।
ਕਿਉਂ ਮਿੱਤਰੋ ਇਹਦੇ ਨਾਲ ਲਾ ਰਿਹਾ ਪੂਰਾ। ਐਂ ਯਾਰ ਸ਼ੌਂਕ ਨਾਲ ਕਰਿਆ ਰੰਗ, ਜਿਵੇਂ ਅਸੀਂ ਕਹਿੰਦੇ ਨੇ ਫਾਹਾ ਨਹੀਂ ਵੱਢਦੇ ਹੁੰਦੇ ਅਸੀਂ ਕਿਸੇ ਵੀ ਚੀਜ਼ ਦਾ। ਘੱਟ ਕਰ ਲਓ ਯਾਰ, ਅੱਜ ਨਹੀਂ ਹੋਊ ਕੱਲ੍ਹ ਨੂੰ ਕਰ ਲਾਂਗੇ, ਕੱਲ੍ਹ ਨੂੰ ਨਹੀਂ ਹੋਊ ਪਰਸੋਂ ਨੂੰ ਕਰ ਲਾਂਗੇ, ਪਰ ਐਂ ਨਹੀਂ ਫਿਰ ਜਿਵੇਂ ਸਪਰੇਅ ਕਰੀ ਸੀ ਗੁੱਲੀ ਡੰਡਾ ਰਿਹਾ ਪਾਪੜਾ ਮਾੜਾ ਜਿਹਾ ਵੀ ਜਮਾ ਹੀ ਨਹੀਂ।
ਹੋਰ
ਦੇਖ ਆਏ ਆ ਬਾਈ
ਆਪਣੇ ਕੋਲੇ ਯਾਰ ਤਿੰਨ ਗੇਟ ਨੇ ਭੈਣ ਕਿੱਥੋਂ।
ਸ਼ੌਂਕ ਨਾਲ। ਹਾਂ ਵੀ ਕਰਮਨ ਜੀ, ਕਿਵੇਂ ਲੱਗਿਆ ਗੋਲਾ ਸਾਡਾ? ਵਧੀਆ ਲੱਗਿਆ? ਕਰਮਨ ਵੀ ਆ ਗਿਆ ਸੀ ਜੀ, ਬੱਬੂ ਲੈ ਕੇ ਆਏ ਇਹਨੂੰ। ਆਪਾਂ ਚਾਹ ਪੀ ਰਹੇ ਹਾਂ। ਰੰਗ ਮਾਰ ਦਿੱਤਾ ਗਿਆ ਕੁਛ ਕੁ ਇੱਕ ਇੱਕ ਕੋੜ। ਇੱਧਰ ਸਾਡੀ ਸਫਾਈ ਚੱਲ ਰਹੀ ਹੈ ਇੱਧਰ, ਮਤਲਬ ਕਿ ਸਾਫ ਵਾਲਾ ਵੀ ਕੰਮ ਖਾਸਾ ਵੱਜ ਜਾਂਦਾ ਦਰਸ਼ਕੋ, ਜੇ ਤੁਹਾਨੂੰ ਕਹੀਏ ਵੀ ਰੰਗ ਵੀ ਵੱਜੀ ਜਾਂਦਾ ਤੇ ਆ ਵੀ ਇਹ ਵੀ ਕੰਮ ਖਾਸਾ ਉੱਤੋਂ ਦੀ ਹੋ ਗਿਆ ਸੀ। ਬਸ ਹੋ ਜਾਊਗਾ ਵੀ ਕੱਲ੍ਹ ਨੂੰ ਰੰਗ। ਪੁੱਛ ਦਿਓ ਯਾਰ, ਉਹ ਤੇ ਗੇਟ ਤੇ ਮਾਰਨਾ ਥੋੜਾ ਜਿਹਾ ਨੀਲਾ ਰੰਗ। ਰੰਗ ਤੁਹਾਡਾ ਵੀ ਮਾਰੋ ਮਾਰ ਚੱਲਦਾ, ਸਾਡਾ ਵੀ ਪੂਰਾ ਜੋਰਾਂ ਤੇ ਚੱਲਦਾ ਕੰਮ ਪੂਰਾ ਓਕੇ ਰਿਪੋਰਟ।
ਠੀਕ ਹੈ ਜੀ,
ਹੋਰ ਕਾਇਮ ਹੋ?
ਪੂਰੇ।
ਕਿੰਨੇ ਕੁ ਦਿਨਾਂ ਰਹਿ ਗਿਆ ਆਪਣਾ ਕੰਮ?
ਬਸ ਲਾਸਟ ਹੈਗਾ।
ਲਾਸਟ ਰਹਿ ਗਿਆ। ਆਪਣੇ ਵੀ ਉਧਰ ਫਿਰ ਆਉਣਾ ਤੁਸੀਂ ਕੱਲ੍ਹ ਨੂੰ।
ਹਾਂ, ਕੱਲੂ।
ਕੱਲ੍ਹ ਨੂੰ ਆ ਜਾਣਗੇ ਮਿੱਤਰੋ ਆਪਣੇ ਵੀ। ਇਹ ਦੇਖੋ ਚਾਚੇ ਕੇ ਕਿਆ ਬਾਤ ਆ ਯਾਰ, ਇਹਨਾਂ ਨੇ ਰੰਗ ਦੀ ਗੱਲ ਬਣਾਤੀ ਸਾਰੇ ਦੀ। ਦੇਖੋ ਕਿੱਥੋਂ ਵੀਰ ਜੀ ਆਪਾਂ?
ਬਰਨਾਲੋਂ ਜੀ।
ਬਰਨਾਲੋ ਜੀ।
ਹਾਂ ਜੀ।
ਬਾਈ ਕਿਸੇ ਨੇ ਰੰਗ ਕਰਾਉਣਾ ਹੋਵੇ ਮੇਰੇ ਵੀਰ ਨੇ ਤਾਂ ਦੇਖੋ ਕਿਆ ਬਾਤ ਆ ਯਾਰ, ਰੰਗ ਚੈੱਕ ਕਰੋ ਤੁਸੀਂ ਕਿਵੇਂ ਚਮਕਦਾ ਸਾਈਨਿੰਗ ਯਾਰ, ਕਿਆ ਬਾਤ ਆ ਵੀਰੇ। ਦੇਖੋ ਸਾਰਾ ਰੰਗ ਇਹਨਾਂ ਨੇ ਕਰਿਆ। ਜੇ ਕਿਤੇ ਮੇਰੇ ਵੀਰ ਨੇ ਕਰਾਉਣਾ ਹੋਵੇ ਰੰਗ ਤਾਂ ਇਹਨਾਂ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ। ਨੰਬਰ ਬੋਲ ਦਿਓ ਜੀ ਤੁਹਾਡਾ।
97 ਜੀ।
97 97 94 55 96 62।
94 55 96 62।
ਮਿੱਤਰੋ ਆਪਾਂ ਸਕਰੀਨ ਤੇ ਵੀ ਇਹਨਾਂ ਦਾ ਨੰਬਰ ਲਿਖਤੀ ਰੂਪ 'ਚ ਵੀ ਛੱਡ ਦਿਆਂਗੇ ਹਨਾ। ਤੇ ਤੁਸੀਂ ਯਾਰ ਆਹ ਦੇਖੋ ਬਾਈ ਰੰਗ ਤੇ ਯਾਰ ਤੁਸੀਂ ਆ ਕੇ ਚੈੱਕ ਵੀ ਕਰ ਸਕਦੇ ਹੋ ਕਿ ਆਹ ਬਾਤਾਂ ਹੀ ਕਰੀਆਂ ਪਈਆਂ ਨੇ। ਹੁਣ ਇਹਨਾਂ ਤੋਂ ਆਪਾਂ ਬੁਰਸ਼ ਲੈਣ ਆਏ ਸੀ ਕਿਉਂਕਿ ਆਪਣਾ ਵੀ ਉਧਰ ਜੋਰਾਂ ਤੇ ਚੱਲਦਾ ਕੰਮ ਆ, ਤਾਂ ਕਰਕੇ। ਬਾਕੀ ਮਿਲਿਆਵਾਂਗੇ ਕੱਲ੍ਹ ਨੂੰ, ਆਪਣੇ ਵੀ ਕਰਨਗੇ ਇਹ ਕੁਛ ਜੂੜੀਆਂ ਜੂੜੀਆਂ ਜਿਹੇ ਤੇ ਮਾਰਨਗੇ, ਠੀਕ ਹੈ ਨਾ। ਆਹ ਦੇਖੋ ਯਾਰ ਕਿਆ ਬਾਤ ਹੈ ਰੰਗ ਦੀ ਮਿੱਤਰੋ, ਐਂ ਬਣਾਈ ਹੈ ਗੱਲ ਇਹਨਾਂ ਨੇ ਪੂਰੀ।
ਕਰੋ ਚੈੱਕ। ਚੱਕ ਕਰਮਨ ਮਾਸੀ ਤੋਂ ਚੀਜ਼ੀ ਲੈ ਕੇ ਖਾਇਆ ਤੇ ਉਹ ਯਾਰ ਚੀਜ਼ੀ ਮਾਸੀ ਜੀ ਐਂ ਬਣਾਈ ਆ ਬਾਈ ਗੱਲ। ਵੀ ਆ ਪ੍ਰੀਤ ਨੀਲਾ
ਅੱਜ Preet jattlife ਕੇ ਘਰੇ ਪੇਂਟ ਹੋ ਰਿਹਾ, ਪੇਂਟਰ ਬਾਹਰੋਂ ਆਇਆ ਹੋਇਆ।
ਲੱਗ ਗਿਆ ਬੇਟਾ। ਹਾਂ ਵੀ ਮਿੱਤਰੋ, ਫਿਰ ਲੱਗੇ ਸੀ ਆਪਾਂ ਨੂੰ ਟਾਈਮ, ਤੁਹਾਨੂੰ ਪਤਾ ਵੀ ਸਫਾਈ ਬਹੁਤ ਕਰਕੇ ਹਨਾ ਕੰਮ ਤਾਂ ਲੰਬਾ ਹੀ ਆਉਂਦਾ ਇਹ।
ਇਹਦਾ
ਤੇ ਆਹ ਲਾ ਕੇ ਫਿਰ ਨੀਲਾ ਇਹੋ ਜਿਹਾ ਲਿਆਂਦਾ, ਪਹਿਲਾਂ ਹਰੇ ਦੀ ਝਾਕ ਸੀ, ਫਿਰ ਆਹ ਸਰਦਈ ਜਿਹਾ ਲਿਆਂਦਾ।
ਆਪਣੇ ਕੋਲੇ ਯਾਰ ਤਿੰਨ ਗੇਟ ਨੇ ਵੱਡੇ ਬਾਹਰ, ਤਿੰਨ ਗੇਟ।
ਤੇ ਬਾਕੀ ਉਧਰ ਵੀ ਦਿਖਾ ਦਿਓ, ਕਾਲਾ ਮਾਰਦੇ ਨੇ ਦੋਨਾਂ ਸਭੀ ਤੇ ਪਾਪੜ ਕਾਲਾ ਲੱਗੇ ਹੋਏ ਨੇ।
ਹਾਂ,
ਠੀਕ ਆ, ਆਪਾਂ ਆਡਾ
ਪਾਪੜ ਦਾ ਕਾਲਾ ਮੂੰਹ ਹੀ ਕਰਦਾ ਹੁੰਦਾ, ਕਾਲਾ ਰੰਗ ਦਾ ਕੀ।
ਪਾਪੜ ਦਾ ਫਿਰ ਕਾਲਾ ਫੇਵਰੇਟ ਆ ਨਾ ਪਾਪੜ ਦਾ। ਕੰਮ ਵੀ ਪਾਪੜ ਕਹਿੰਦਾ ਕਾਲੇ ਚੀਮੇ ਵਾਂਗੂ ਕੰਮ ਵੀ ਕਾਲੀ ਕਰੇ ਨੇ ਪਾਪੜ ਨੇ ਅੱਜ ਤੱਕ। ਠੀਕ ਆ, ਕਿਉਂ ਐ ਆ ਬਾਈ ਸਫਾਈ
ਉਹਤੇ ਲਾਈ ਆ
ਚਾਹੀਦੀ ਆ ਚੰਨੀ ਵਾਲੇ।
ਹਲੇ ਤਾਂ ਪਹਿਲਾ ਕੋੜ ਆ ਯਾਰ,
ਆਹ ਤਾਂ ਲਾ
ਮੇਰੇ ਸਾਲੇ ਪਿਛਲੇ ਪਾਸੇ ਰਹਿੰਦਾ ਆ ਤਾਂ
ਹਲੇ ਤਾਂ ਐ ਬਣਾ ਦਾਂਗੇ ਇਹਦੀ ਗੱਲਬਾਤ, ਓਕੇ ਰਿਪੋਰਟ ਮਾੜਾ ਜਿਹਾ ਬਸ।
ਉਹਦਾ ਇੱਕ ਪੱਤੀ ਆ ਉਹ ਤਾਂ ਹਾਲਾ ਤੂੰ ਮਾਰ ਇੱਧਰ, ਮੈਂ ਮਾਰਦਾ। ਤੇਰਾ ਹੱਥ ਵਗ ਜੂ,
ਉਧਰ ਉਹਨਾਂ ਦੀਆਂ ਵੀ ਗੱਲਾਂ ਜਿਹੀਆਂ ਪਾ ਦੇ ਵਿੱਚ ਮਾੜਾ ਜਿਹਾ। ਹਾਂ ਕਰੋ ਕਰੋ ਬਾਈ, ਕੀ ਗੱਲ ਕਰਦੇ ਸੀ?
ਹੱਥ ਵਗ ਜੂ ਤੇਰਾ
ਹਾਂ ਹਾਂ ਦੱਸੋ ਯਾਰ, ਬਲੌਗ 'ਚ ਪਾਉਂਦਾ ਕਰਮਨ
ਉੱਥੇ। ਤਾਂ ਹਾਲਾ ਮਾਰ, ਤੇਰਾ ਹੱਥ ਵਗ ਜੂ, ਮੈਂ ਇੱਧਰ ਅੰਦਰ ਮਾਰ।
ਓ ਯਾਰ ਤਾਂ ਗੇਟ ਲਾ ਕੇ ਕਿਵੇਂ ਵੱਜੂ?
ਓਏ। ਹਾਂ ਵੀ ਮਿੱਤਰੋ, ਫਿਰ ਲੱਗ ਗਿਆ ਸੀ ਸਾਡਾ ਕੰਮ ਲਵੀ, ਬਸ ਆਹੀ ਰਹਿ ਗਿਆ ਸੀ, ਇਹੀ ਕੋੜ ਮਾਰ ਕੇ ਤੂੰ ਆ ਦੇਖਦੇ ਆ। ਮਿੱਤਰੋ ਆਥਣ ਹੋ ਗਿਆ ਸੀ ਫਿਰ, ਰੰਗ ਵੀ ਆਪਾਂ ਓਕੇ ਰਿਪੋਰਟ ਕਰਤਾ ਜੀ ਜਮਾ। ਗੱਡੀ ਲਾਉਣੇ ਆ ਅੰਦਰ ਹੁਣ।